ਖੇਤੀ ਬਿੱਲਾਂ ਨੂੰ ਲੈ ਕੇ ਜੋ ਇਹ ਤੁਸੀਂ ਟਰੈਕਟਰ ਰੈਲੀ ਦੇਖ ਰਹੇ ਹੋ, ਇਹ ਸਿੰਘੂ_ਬਾਰਡਰ ਤੋਂ ਲੈ ਕੇ ਟਿਕਰੀ ਬਾਰਡਰ ਤੱਕ ਨਿਕਲ ਰਹੀ ਹੈ। ਕਿਸਾਨੀ ਸੰਘਰਸ਼ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵੀ ਕਿਸਾਨਾਂ ਨੇ ਬਹੁਤ ਸਾਰਾ ਸੰਘਰਸ਼ ਕਰ ਰਹੇ ਨੇ। ਦੇਖਦੇ ਰਹੋ ਪ੍ਰੈਸ ਚੈਂਬਰ ਆਫ ਇੰਡੀਆ।
ਕੋਈ ਲਿਮਟ ਨਹੀਂ, ਕੋਈ ਗਿਣਤੀ ਨਹੀਂ, ਕਿਲੋਮੀਟਰ ਦੂਰ ਤੱਕ ਲਾਈਨਾਂ ਲੱਗੀਆਂ ਨੇ ਜੀ ਟਰੈਕਟਰਾਂ ਦੀਆਂ। ਸਪੀਚਲੈਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜਾਣਦੇ, ਅੱਜ 7 ਤਰੀਕ, ਅੱਜ ਟਰੈਕਟਰ ਮਾਰਚ ਆ ਜੀ। ਇਹ 26 ਤਰੀਕ ਤੋਂ ਪਹਿਲਾਂ ਦੀ ਰਿਹਰਸਲ ਆ। ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਸਿੰਘੂ_ਬਾਰਡਰ ਤੋਂ ਜਿਹੜੇ ਟਰੈਕਟਰ ਆ, ਉਹ ਟਿੱਕਰੀ ਵੱਲ ਨੂੰ ਰਵਾਨਾ ਹੋ ਰਹੇ ਆ ਔਰ ਟਿੱਕਰੀ ਵੱਲ ਦੇ ਬਾਅਦ ਜਿਹੜੇ ਟਰੈਕਟਰ ਆ, ਉਹ ਸਿੰਘੂ ਵੱਲ ਨੂੰ ਆਉਣਗੇ। 40 ਕਿਲੋਮੀਟਰ ਦਾ ਡਿਸਟੈਂਸ ਆ ਔਰ ਸੈਂਟਰ ਵਿੱਚ ਆ ਕੇ ਦੋਵੇਂ ਟਰੈਕਟਰ ਆਪਸ ਵਿੱਚ ਮੇਲ ਕਰਨਗੇ। ਇਸੇ ਤਰ੍ਹਾਂ ਯੂਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਜੋ ਚਿੱਲਾ ਬਾਰਡਰ ਆ ਜਾਂ ਸ਼ਾਹਜਹਾਨਪੁਰ ਆ, ਉੱਥੇ ਵੀ ਟਰੈਕਟਰ ਮਾਰਚ ਚੱਲ ਰਿਹਾ ਜੀ ਅੱਜ। ਔਰ ਸਮੂਹ ਜਥੇਬੰਦੀਆਂ ਦਾ ਐਲਾਨ ਆ, ਜੇਕਰ ਹਿੰਦੁਸਤਾਨ ਸਰਕਾਰ ਤਿੰਨ ਕਾਲੇ ਕਾਨੂੰਨ ਤੇ ਫੈਸਲਾ ਨਹੀਂ ਲੈਂਦੀ ਤੇ 26 ਤਰੀਕ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਟੈਂਕਾਂ ਦੀ ਥਾਂ ਤੇ ਟਰੈਕਟਰਾਂ ਦੀ ਪਰੇਡ ਦਿਖਾਈ ਜਾਊਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਟਰੈਕਟਰਾਂ ਦੀ, ਲਗਭਗ ਹਜ਼ਾਰਾਂ ਦੀ ਗਿਣਤੀ 'ਚ ਕਿਲੋਮੀਟਰ ਲੰਬੀਆਂ ਲਾਈਨਾਂ।
ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਜਿਹੜੀਆਂ ਦੇਸ਼ ਦੀਆਂ ਸਾਰੇ ਜਥੇਬੰਦੀਆਂ ਦਾ ਫੈਸਲਾ ਵੀ ਅੱਜ 26 ਜਨਵਰੀ ਦੀ ਜਿਹੜੀ ਟਰੈਕਟਰ ਪਰੇਡ ਹੋਣੀ ਆ, ਉਹਦੀ ਅੱਜ ਰਿਹਰਸਲ ਹੋਣੀ ਆ। ਤੁਸੀਂ ਵੇਖ ਸਕਦੇ ਹੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਹਜ਼ਾਰਾਂ ਟਰੈਕਟਰਾਂ ਦਾ ਜਥਾ ਜਿਹੜਾ ਵਾ, ਉਹ ਕੇਐਮਪੀ ਵੱਲ ਨੂੰ ਰਵਾਨਾ ਹੋਊਗਾ। ਸਿੰਘੂ_ਬਾਰਡਰ ਦੇ ਦੂਜੇ ਪਾਸਿਓਂ ਵੀ ਜਥੇ ਨਿਕਲਣੇ ਆ। ਅਸੀਂ ਸਿੰਘੂ_ਬਾਰਡਰ ਤੋਂ ਟਿਕਰੀ ਬਾਰਡਰ ਨੂੰ ਤੇ ਟਿਕਰੀ ਬਾਰਡਰ ਤੋਂ ਸਿੰਘੂ_ਬਾਰਡਰ ਨੂੰ ਇੱਕ ਮਾਰਚ ਹੋਣਾ, ਗਾਜੀਪੁਰ ਤੋਂ ਪਲਵਲ ਵਾਲੇ ਪਾਸੇ ਮਾਰਚ ਹੋਣਾ ਵਾ। ਸੋ ਇਹ 26 ਦੀ ਰਿਹਰਸਲ ਵਜੋਂ ਅਸੀਂ ਵੇਖ ਰਹੇ ਹਾਂ। ਸਰਕਾਰ ਦੀ ਨੀਅਤ ਤੇ ਨੀਤੀ ਦੋਵਾਂ ਵਿੱਚ ਖੋਟ ਆ, ਉਹ ਸੀਰੀਅਸ ਨਹੀਂ। ਸੰਭਾਵਨਾਵਾਂ ਵੀ ਕੱਲ੍ਹ ਵਾਲੀ ਮੀਟਿੰਗ ਤੋਂ ਵੀ ਕੁਝ ਨਾ ਨਿਕਲੇ, ਅੰਦੋਲਨ ਨੂੰ ਤੇਜ਼ ਕਰਨਾ ਚਾਹੀਦਾ। ਸਾਡੇ ਰੋਜ਼ ਪਰਿਵਾਰਾਂ ਦੇ ਜੀ ਅੰਦੋਲਨਾਂ ਵਿੱਚ ਕਿਸੇ ਨਾ ਕਿਸੇ ਕਾਰਨ ਮੌਤਾਂ ਕਰਕੇ ਵਿਛੜ ਰਹੇ ਸਾਡੇ ਨੂੰ। ਸਰਕਾਰ ਨੂੰ ਇਸ ਗੱਲ ਦਾ ਘੱਟ ਹੀ ਫਿਕਰ ਆ। ਇਸ ਕਰਕੇ ਅੱਜ ਪੰਜਾਬ ਦੇ ਵਿੱਚੋਂ ਹਜ਼ਾਰਾਂ ਟਰੈਕਟਰ ਜਿਹੜੇ ਆ ਦਿੱਲੀ ਵਿੱਚ ਰਿਹਰਸਲ ਪਰੇਡ, ਹਰਿਆਣੇ ਦੇ ਹਜ਼ਾਰਾਂ ਟਰੈਕਟਰ ਰਿਹਰਸਲ ਪਰੇਡ ਵਿੱਚ ਪਹੁੰਚੇ ਆ। ਪੰਜਾਬ ਤੇ ਹਰਿਆਣਾ ਵਿੱਚ ਵੱਡੇ ਪੱਧਰ ਤੇ ਨੌਜਵਾਨ ਕੁੜੀਆਂ ਟ੍ਰੇਨਿੰਗ ਲੈ ਰਹੀਆਂ ਟਰੈਕਟਰ ਰਿਹਰਸਲ ਪਰੇਡ ਦੇ ਵਿੱਚ। ਸੋ ਇਹ ਤੋਂ ਗਾਹਾਂ ਅੰਮ੍ਰਿਤਸਰ ਤੋਂ 12 ਜਨਵਰੀ ਨੂੰ ਵੱਡਾ ਜਥਾ ਜਿਹੜਾ ਵਾ, ਉਹ ਦਿੱਲੀ ਵੱਲ ਨੂੰ 26 ਦੀ ਪਰੇਡ ਵਿੱਚ ਸ਼ਾਮਲ ਹੋਣ ਲਈ ਤੁਰੂਗਾ। 20 ਨੂੰ ਤਰਨਤਾਰਨ ਤੇ ਹੋਰਨਾਂ ਇਲਾਕਿਆਂ ਦਾ ਜਥਾ ਵੀ ਉਹ ਜਿਹੜਾ ਦਿੱਲੀ ਵਾਲੀ ਪਰੇਡ ਦੇ ਵਿੱਚ ਸ਼ਾਮਲ ਹੋਊਗਾ। ਸੋ ਹੁਣ ਅਸੀਂ ਥੋੜ੍ਹੀ ਦੇਰ ਬਾਅਦ ਆਪਣੇ ਜਥੇ ਨੂੰ ਇੱਥੋਂ ਝੰਡਾ ਵੱਡੇ ਸਤਨਾਮ ਸਿੰਘ ਜੀ ਪੰਨੂ, ਸਾਡੇ ਸੂਬੇ ਦੇ ਪ੍ਰਧਾਨ ਸਵਿੰਦਰ ਸਿੰਘ ਜੀ ਤਤਾਲਾ, ਜਸਵੀਰ ਸਿੰਘ ਪਿੱਦੀ, ਸਾਰੇ ਆਗੂ ਝੰਡਾ ਲਹਿਰਾ ਕੇ ਇਸ ਜਥੇ ਨੂੰ ਜਿਹੜਾ ਵਾ ਉਹ ਜਿਹੜਾ ਵਾ KMP ਵੱਲ ਨੂੰ ਰਵਾਨਾ ਕਰਨਗੇ। ਉਧਰੋਂ ਫਿਰ ਸਾਰੀਆਂ ਜਥੇਬੰਦੀਆਂ ਦੇ ਟਰੈਕਟਰ ਰਲ ਕੇ KMP ਦੇ ਉੱਤੇ ਚੜ੍ਹਨਗੇ ਤੇ ਫਿਰ ਟਰੈਕਟਰ ਰਿਹਰਸਲ ਮਾਰਚ ਸ਼ੁਰੂ ਹੋਊਗਾ। ਸੋ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਸਰਕਾਰ ਸਾਡੀਆਂ ਮੰਗਾਂ ਦਾ ਹੱਲ ਕਰੇ। ਖੇਤੀ ਦੇ ਤਿੰਨ ਕਾਨੂੰਨ ਵਾਪਸ ਲੈਣੇ ਪੈਣਗੇ, ਸਾਰੀਆਂ ਫਸਲਾਂ ਦੇ ਜਿਹੜੀ MSP ਦਾ ਨਵਾਂ ਕਾਨੂੰਨ ਲੈ ਕੇ ਆਉਣਾ ਪਊਗਾ, ਇਹਦੇ ਨਾਲ ਜਿਹੜੇ ਬਿਜਲੀ ਸੋਧ ਬਿੱਲ ਆ, ਪਰਾਲੀ ਵਾਲਾ ਐਕਟ ਵਾਪਸ ਲੈਣਾ ਪਊਗਾ। ਇਹਦੇ ਵਿਚਾਲੇ ਤੋਮਰ ਜੀ ਜੋ ਮਰਜ਼ੀ ਕਹਿਣ ਜਾਂ ਪ੍ਰਧਾਨ ਮੰਤਰੀ, ਕੋਈ ਰਸਤਾ ਨਹੀਂ ਹੈਗਾ। ਸਰਕਾਰ ਰਸਤਾ ਕੱਢਣਾ ਨਹੀਂ ਚਾਹੁੰਦੀ। ਇਹ ਅੰਦੋਲਨ ਲੰਮਾ ਚੱਲਣਾ, ਸਾਨੂੰ ਮਾਨਸਿਕ ਇਹਦੇ ਲਈ ਤਿਆਰੀ ਕਰਨੀ ਚਾਹੀਦੀ ਆ। ਧੰਨਵਾਦ।